ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪੰਦਰਾਂ ਕੁੰਡੇ ਪਾਏ ਆ ਜੀ। ਇਹ ਆਪਾਂ ਬਾਰਡਰ ਬਣਾਵਾਂਗੇ ਜੀ। ਅੱਜ ਆਪਾਂ ਤੁਹਾਨੂੰ ਇੱਕ ਬਾਰਡਰ ਬਣਾਉਣਾ ਦੱਸਦੇ ਹਾਂ। ਤੇ ਇਹਦੇ ਵਾਸਤੇ ਆਪਾਂ ਪੰਦਰਾਂ ਪੰਦਰਾਂ ਕੁੰਡੇ ਪਾਏ ਆ ਜੀ। ਤੇ ਇਹਦੇ ਤੇ ਆਪਾਂ ਬਾਰਡਰ ਬਣਾਵਾਂਗੇ, ਬਹੁਤ ਸੋਹਣਾ ਬਾਰਡਰ ਬਣਦਾ ਜੀ। ਤੇ ਹੁਣ ਜਿਵੇਂ ਅੱਗੇ ਸਰਦੀਆਂ ਚੱਲ ਪਈਆਂ ਤੇ ਕੋਟੀ, ਸਵੈਟਰ, ਜੈਕਟ ਬਣਾਉਣ ਵਾਸਤੇ ਬਿਲਕੁਲ ਨਵਾਂ ਤੇ ਸੋਹਣਾ ਬਾਰਡਰ ਹੈ, ਤੇ ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਆਪਾਂ ਇਹਦੇ ਵਾਸਤੇ ਪੰਦਰਾਂ ਕੁੰਡੇ ਪਾ ਲਏ ਤੇ ਆਪਾਂ ਕੁੰਡੇ ਹੀ ਪਾਏ ਆ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਆਪਾਂ ਫਸਟ ਵਾਲਾ ਕੁੰਡਾ ਬਣਾ ਲਿਆ ਵੇ, ਧਾਗਾ ਖਿੱਚਿਆ ਇੱਧਰ ਨੂੰ ਨਾ ਖਿੱਚਿਆ ਜਾਵੇ। ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ, ਇੱਕ ਸਿੱਧਾ ਬਣਾਵਾਂਗੇ। ਇੱਥੇ ਆਪਾਂ ਸਿੱਧੀ ਸਿਲਾਈ ਜਿਹੜੀ ਆਹ ਆਪਾਂ ਇੱਕ ਉਲਟਾ ਸਿੱਧਾ ਬਣਾਉਂਦੇ ਹਾਂ ਤੇ ਆਪਾਂ ਸਿੰਪਲ ਵੀ ਬਣਾ ਸਕਦੇ ਹਾਂ ਉਲਟੀ ਸਿਲਾਈ, ਤੇ ਉਹਦੇ ਤੇ ਵੀ ਆਪਣਾ ਜਿਹੜੇ ਆਪਣਾ ਬਾਰਡਰ ਆ ਉਹਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਆ। ਤੇ ਆਪਾਂ ਤਾਂ ਚਲੋ ਐਸੇ ਤੇ ਸਟਾਰਟ ਕਰ ਲਿਆ ਇੱਕ ਉਲਟਾ ਸਿੱਧਾ ਤੇ। ਤੇ ਪਹਿਲੀ ਸਿਲਾਈ ਉਲਟੀ ਬਣਾ ਲਓ, ਭਾਵੇਂ ਸਿੱਧੀ ਬਣਾ ਲਓ। ਤੇ ਲਓ ਜੀ, ਆਪਾਂ ਬਣਾ ਲਈ ਹੈਗੀ ਆ ਸਿਲਾਈ। ਤੇ ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ ਜੀ। ਸਿੱਧੇ ਪਾਸੇ ਆਪਾਂ ਆਹ ਵਾਲਾ ਕੁੰਡਾ ਉਲਟਾ ਬਣਾਵਾਂਗੇ। ਜਿਹੜਾ ਆਪਣਾ ਆਹ ਵਾਲਾ ਕੁੰਡਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਨਹੀਂ ਹੈ, ਇਸ ਤਰ੍ਹਾਂ ਨਹੀਂ ਬਣਾਉਣਾ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਬਣਾਉਣਾ ਤੇ ਇਸ ਤਰ੍ਹਾਂ ਵੀ ਨਹੀਂ ਬਣਾਉਣਾ। ਆਪਾਂ ਜਿਵੇਂ ਸਿੰਪਲ ਆਪਾਂ ਵਲ ਪਾਉਂਦੇ ਹਾਂ, ਇਸ ਤਰ੍ਹਾਂ ਵੀ ਨਹੀਂ ਬਣਾਉਣਾ। ਆਪਾਂ ਉੱਪਰੋਂ ਦੀ ਵਲ ਲੈ ਕੇ ਆਉਣਾ ਇਹਦੇ ਤੇ, ਫਿਰ ਇਹਨੂੰ ਆਪਾਂ ਕੁੰਡੇ ਨੂੰ ਬਣਾਉਣਾ ਹੈ। ਜਿਹੜਾ ਆਪਣਾ ਉਲਟਾ ਕੁੰਡਾ ਹੈ, ਇਹਨੂੰ ਆਪਾਂ ਜਿਵੇਂ ਆਮ ਕੁ ਕੁੰਡਾ ਬਣਾਉਂਦੇ ਹਾਂ ਉਲਟਾ, ਉਵੇਂ ਬਣਾਉਣਾ। ਆਹ ਵਾਲਾ ਕੁੰਡਾ ਆਪਾਂ ਫਿਰ ਤੋਂ ਇਸ ਤਰ੍ਹਾਂ ਬਣਾਇਆ, ਦੇਖੋ ਜੀ, ਇਸ ਤਰ੍ਹਾਂ ਸਿਲਾਈ ਪਾਈ, ਇਸ ਤਰ੍ਹਾਂ ਉੱਪਰੋਂ ਦੀ ਵਲ ਪਾ ਕੇ ਤੇ ਬਣਾ ਲਿਆ। ਇੱਕ ਕੁੰਡਾ ਉਲਟਾ, ਸਿੱਧਾ ਕੁੰਡਾ ਆਪਾਂ ਇਸ ਤਰ੍ਹਾਂ ਬਣਾਉਣਾ ਜੀ, ਇਸ ਤਰ੍ਹਾਂ ਵਲ ਪਾਉਣਾ। ਉਲਟਾ ਕੁੰਡਾ ਬਣਾਇਆ, ਸਿੱਧਾ ਕੁੰਡਾ ਆਪਾਂ ਇਸ ਤਰ੍ਹਾਂ ਵਲ ਪਾ ਕੇ ਬਣਾਉਣਾ।
ਆਪਾਂ ਬਿਲਕੁਲ ਹੌਲੀ ਬਣਾ ਕੇ ਦੱਸਦੇ ਹਾਂ, ਵੈਸੇ ਮੈਥੋਂ ਸਿਲਾਈਆਂ ਹੌਲੀ ਬਣਦੀ ਨਹੀਂ ਹੈਗੀ, ਅਤੇ ਹੁਣ ਮੈਂ ਤੁਹਾਨੂੰ ਹੌਲੀ ਹੌਲੀ ਬਣਾ ਕੇ ਦੱਸਦੀ ਹਾਂ। ਅਤੇ ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆਪਣੀ। ਅਤੇ ਲਓ ਜੀ, ਆਪਾਂ ਸਿੱਧੀ ਸਿਲਾਈ ਬਣਾਈ ਆ ਅਤੇ ਇਸ ਤਰ੍ਹਾਂ ਬਣੀ ਆ। ਅਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਉਲਟੀ ਸਿਲਾਈ। ਉਲਟੀ ਸਿਲਾਈ ਜਿਹੜਾ ਆਪਾਂ ਉਲਟਾ ਕੁੰਡਾ ਸਿੱਧੇ ਪਾਸੇ ਤੋਂ ਬਣਾਉਣਾ, ਇੱਧਰੋਂ ਆਪਾਂ ਸਿੱਧਾ ਬਣਾਉਣਾ, ਇਹ ਆਪਾਂ ਇਸ ਤਰ੍ਹਾਂ ਸਿੰਪਲ ਹੀ ਬਣਾਉਣਾ। ਆਹ ਵਾਲਾ ਧਾਗਾ ਆਪਣੇ ਵੱਲ ਕਰਾਂਗੇ। ਇਹਨੂੰ ਹੁਣ ਦੇਖੋ ਜੀ, ਆਪਾਂ ਇਸ ਤਰ੍ਹਾਂ ਬਣਾਉਣਾ। ਆਹ ਦੇਖੋ, ਕੁੰਡਾ ਇਸ ਤਰ੍ਹਾਂ ਦਿਖਦਾ ਨਾ, ਇਹਨੂੰ ਆਪਾਂ ਇਸ ਤਰ੍ਹਾਂ ਲੈਣਾ। ਇਹਨੂੰ ਹੁਣ ਆਪਾਂ ਸਿੰਪਲ ਹੀ ਬਣਾ ਲੈਣਾ, ਜਿਵੇਂ ਆਪਾਂ ਆਮ ਕੁੰਡੇ ਬਣਾਉਂਦੇ ਆ। ਇਸ ਤਰ੍ਹਾਂ ਇੱਥੋਂ ਸਿਲਾਈ ਪਾਵਾਂਗੇ, ਆਹ ਕੁੰਡਾ ਸਿੱਧਾ ਬਣਾ ਲਵਾਂਗੇ, ਉਲਟਾ ਕੁੰਡਾ ਆਪਾਂ ਇਸ ਤਰ੍ਹਾਂ ਬਣਾਉਣਾ। ਇਹ 'ਤੇ ਆਪਾਂ ਸਿੰਪਲ ਹੀ ਵਲ ਪਾਉਣਾ, ਜਿਵੇਂ ਆਪਾਂ ਆਮ ਪਾਉਂਦੇ ਆ। ਦੇਖੋ ਇਸ ਤਰ੍ਹਾਂ। ਲਓ ਜੀ, ਆਪਾਂ ਸਿੱਧੇ ਪਾਸੇ ਆ ਕੇ ਫਿਰ ਤੋਂ ਇੱਕ ਕੁੰਡਾ ਤਾਰਿਆ, ਉਲਟਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ। ਅਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਹੀ ਪਾਉਣਾ, ਸਿਲਾਈ ਇਸ ਤਰ੍ਹਾਂ ਇਸ ਤਰ੍ਹਾਂ ਪਾਉਣੀ ਹੈ ਅਤੇ ਆਪਾਂ ਇਸ ਤਰ੍ਹਾਂ ਵਲ ਪਾਉਣਾ। ਉਲਟਾ ਕੁੰਡਾ ਆਪਾਂ ਸਿੰਪਲ ਹੀ ਬਣਾ ਲੈਣਾ ਅਤੇ ਸਿੱਧਾ ਆਪਾਂ ਇਸ ਤਰ੍ਹਾਂ ਬਣਾਉਣਾ। ਉਲਟੀ ਸਾਈਡ ਤੋਂ ਦੇਖੋ, ਇਹ ਇੰਨਾ ਸੋਹਣਾ ਬਣਦਾ ਉਲਟੀ ਸਾਈਡ ਤੋਂ ਵੀ। ਮੈਂ ਆਹ ਵਾਲਾ, ਇਹ ਭਾਵੇਂ ਆਪਾਂ ਆਹ ਵਾਲਾ ਸਿੱਧਾ ਕਰ ਲਈਏ ਅਤੇ ਭਾਵੇਂ ਆਪਾਂ ਆਹ ਵਾਲਾ ਸਿੱਧਾ, ਦੋਨੇ ਪਾਸੇ ਤੋਂ ਬਹੁਤ ਸੋਹਣਾ ਲੱਗਦਾ। ਇੱਧਰੋਂ ਵੀ ਸੋਹਣਾ ਲੱਗਦਾ ਅਤੇ ਇੱਧਰੋਂ ਵੀ ਸੋਹਣਾ ਲੱਗਦਾ।
ਉਲਟੀ ਸਿਲਾਈ ਆਪਣੀ ਇਹ। ਆਪਾਂ ਆਹ ਵਾਲੀ ਇੱਕ ਸਿਲਾਈ ਆਪਾਂ ਤੁਹਾਨੂੰ ਹੋਰ ਬਣਾ ਕੇ ਦੱਸ ਦਿੰਨੇ ਆ। ਇੱਕ ਕੁੰਡਾ ਸਿੱਧਾ ਬਣਾਵਾਂਗੇ, ਉਲਟਾ ਕੁੰਡਾ ਆਪਾਂ ਇਸ ਤਰ੍ਹਾਂ ਬਣਾਉਣਾ ਹੈ। ਇਹ ਆਪਣੀ ਉਲਟੀ ਸਿਲਾਈ ਹੈ ਜੀ। ਇਹਨੂੰ ਜੇਕਰ ਆਪਾਂ ਇਸ ਤਰ੍ਹਾਂ ਬਣਾਵਾਂਗੇ ਤਾਂ ਆਪਣਾ ਇਹ ਵਲ ਨਹੀਂ ਆਉਣਾ, ਉਧੜ ਜੂਗਾ ਜੀ, ਸਿੱਧਾ ਹੋ ਜੂਗਾ ਕੁੰਡਾ। ਇੱਥੋਂ ਇਸ ਤਰ੍ਹਾਂ ਪਾਵਾਂਗੇ ਤਾਂ ਆਪਣਾ ਇਹ ਕੁੰਡਾ ਉੱਪਰੋਂ ਵਲ ਜਿਹਾ ਖਾ ਜੂਗਾ। ਤੇ ਲਓ ਜੀ, ਇਸ ਤਰ੍ਹਾਂ ਆਪਣਾ ਇਹ ਬਾਰਡਰ ਬਣ ਕੇ ਤਿਆਰ ਹੋਊਗਾ। ਦੇਖੋ ਜੀ, ਬਹੁਤ ਸੋਹਣਾ ਲੱਗਦਾ ਇਸ ਤਰ੍ਹਾਂ ਪੂਰਾ ਬਾਰਡਰ ਬਣਿਆ ਹੋਵੇ ਤਾਂ ਬਹੁਤ ਸੋਹਣਾ ਲੱਗਦਾ ਜੀ। ਇੱਕ ਤਾਂ ਜਲਦੀ ਬਹੁਤ ਬਣਦਾ ਜੀ ਇਹ, ਟਾਈਮ ਨਹੀਂ ਜ਼ਿਆਦਾ ਲੱਗਦਾ ਇਹਦੇ 'ਤੇ। ਆਪਾਂ ਆਮ ਉਲਟਾ ਸਿੱਧਾ ਕੁੰਡਾ ਦਾ ਬਾਰਡਰ ਬਣਾਉਂਦੇ ਨਾ, ਉਹਦੇ ਵਿੱਚ ਤਾਂ ਕਈ ਵਾਰੀ ਬਣ ਜਾਂਦਾ, ਕਈ ਵਾਰੀ ਟਾਈਮ ਵੀ ਲੱਗ ਜਾਂਦਾ, ਪਰ ਇਹਦੇ ਵਿੱਚ ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਤੇ ਆਪਾਂ ਬਣਿਆ ਹੋਇਆ ਦਿਖਾਉਂਦੇ ਤੁਹਾਨੂੰ। ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਬਣਾਇਆ ਸੀਗਾ। ਆਹ ਦੇਖੋ, ਆਹ ਵਾਲੀ ਸਿਲਾਈ ਆਪਾਂ ਨੇ ਇੱਧਰਲੇ ਪਾਸਿਓਂ ਬਣਾਈ ਸੀਗੀ, ਉਲਟੇ ਪਾਸੇ ਤੋਂ ਪਲੇਨ ਕੱਢੀ ਸੀਗੀ, ਉਲਟੀ ਕੱਢੀ ਸੀ। ਤੇ ਆਹ ਦੇਖੋ ਬਾਰਡਰ ਕਿੰਨਾ ਸੋਹਣਾ ਬਣ ਕੇ ਆਇਆ ਇਸ ਤਰ੍ਹਾਂ। ਦੇਖੋ ਜੀ, ਤੇ ਉਲਟੀ ਸਾਈਡ ਤੋਂ ਦੇਖੋ ਜੀ, ਸੋਹਣਾ ਲੱਗਦਾ ਜੀ ਇਸ ਤਰ੍ਹਾਂ। ਭਾਵੇਂ ਆਹ ਵਾਲਾ ਪਾਸਾ ਸਿੱਧਾ ਕਰ ਲਓ ਤਾਂ ਵੀ ਸੋਹਣਾ ਲੱਗਦਾ। ਇਹ ਆਪਾਂ ਬੱਚੇ ਦੀ ਕੋਟੀ ਬਣਾ ਰਹੇ ਹਾਂ। ਤੇ ਆਪਾਂ ਜਦੋਂ ਪੂਰੀ ਕੋਟੀ ਬਣ ਗਈ, ਆਪਾਂ ਫੇਰ ਦਿਖਾਵਾਂਗੇ ਤੁਹਾਨੂੰ ਡਿਜ਼ਾਈਨ। ਦੇਖੋ ਜੀ, ਇਸ ਤਰ੍ਹਾਂ ਕਰਕੇ ਬਣਾਉਂਦੇ ਤਾਂ ਬਹੁਤ ਸੋਹਣਾ ਲੱਗਦਾ ਡਿਜ਼ਾਈਨ ਦੇਖੋ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ subscribe ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ, ਤੇ ਸੋਹਣਾ ਜਿਹਾ ਕਰਿਓ ਜੀ ਵਧੀਆ ਜਿਹਾ ਕਮੈਂਟ। ਤੇ ਆਪਾਂ ਨੂੰ ਅੱਗੇ ਵੀ ਕਮੈਂਟ ਆਉਂਦੇ ਆਪਣਾ ਬਹੁਤ ਆਪਾਂ ਨੂੰ ਬਹੁਤ ਚੰਗਾ ਲੱਗਦਾ, ਤੇ ਆਪਾਂ ਕਮੈਂਟ ਕਰਨ ਵਾਲਿਆਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਜਿਹੇ ਕਮੈਂਟ ਕਰਦੇ ਰਿਹਾ ਕਰੋ ਤੇ ਆਪਾਂ ਨੂੰ ਹੌਸਲਾ ਮਿਲਦਾ ਅੱਗੇ ਵਧਣ ਵਾਸਤੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।